ਫਿਰ ਛਿੱਤਰ ਤਾਂ ਖਾਣੇ ਨਹੀਂ ਹੁਣ ਲੋਕਾਂ ਤੋਂ ਜੇ ਆਪਾਂ ਘਰੇ ਬਹਿ ਜਾਂਗੇ। ਆਪਾਂ ਨੇ ਲੋਕਾਂ ਦੀ ਮੰਗ ਸੀ ਵੀ ਗੇਟ ਨੇੜੇ ਹੋ ਜੇ ਇੱਧਰ, ਤਾਂ ਕਰਕੇ ਆਪਾਂ ਨੇ ਇੱਧਰ ਗੇਟ ਕਰਤਾ।
ਠੀਕ ਹੈ ਬਾਈ। ਵਿੱਚ ਸੱਜਣ ਬਾਹਰੇ ਬੈਠੇ ਨੇ, ਉਹ ਵੀ ਦੇਖ ਲੈਂਦੇ ਨੇ ਵੀ ਹਨਾ ਸਾਡੇ ਪਿੰਡ ਦੇ ਵਿੱਚ ਕੀ ਕੀ ਕੰਮ ਚੱਲ ਰਹੇ ਨੇ, ਵੀ ਜਿਹੜਾ ਸਾਡੇ ਪਿੰਡ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਆਇਆਂਗੇ ਸਾਡੇ ਪਿੰਡ ਜਖੇਪਲ ਧਾਲੀਵਾਲ ਵਾਸ ਸ਼ਮਸ਼ਾਨ ਘਾਟ ਦੇ ਵਿੱਚ। ਇਹ ਨਾ ਜਿਹੜਾ ਇੱਥੋਂ ਇੱਕ ਆਹ ਤੁਹਾਨੂੰ ਦਿਖ ਰਿਹਾ ਹੋਊਗਾ ਫਰੇਮ ਦੇ ਵਿੱਚ ਨਵਾਂ ਗੇਟ ਬਣਿਆ ਹੈਗਾ ਸ਼ਮਸ਼ਾਨ ਘਾਟ ਦਾ। ਵੈਸੇ ਸਾਡੀ ਸ਼ਮਸ਼ਾਨ ਘਾਟ ਦਾ ਗੇਟ ਸੀਗਾ ਜਿਹੜਾ, ਉਹ ਇੱਥੋਂ ਤੁਹਾਨੂੰ ਦਿਖ ਰਿਹਾ ਹੋਣਾ, ਆਹ ਉਰੇ ਸੀਗਾ ਉਹ, ਮਤਲਬ ਸਾਨੂੰ ਇੱਥੋਂ ਕਾਫੀ ਦੂਰ ਪੈਂਦਾ ਸੀ। ਤੇ ਸਾਡੇ ਪਿੰਡ ਦੇ ਹਨਾ ਲੋਕਾਂ ਦੀ ਮੰਗ ਸੀਗੀ, ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਹੈ ਉਹ ਆਪਾਂ ਨੂੰ ਦੂਰ ਪੈਂਦਾ ਹੈ, ਜਦੋਂ ਹਨਾ ਮੁਰਦਾ ਮਤਲਬ ਚੱਕਿਆ ਹੁੰਦਾ ਹੈਗਾ ਤੇ ਇੱਥੇ ਆਉਣਾ ਬਹੁਤ ਔਖਾ ਹੁੰਦਾ। ਤੇ ਹੁਣ ਨਾ ਜਿਹੜਾ ਇਹ ਬਾਈ ਨੇ ਪਿੰਡ ਦੇ ਲੋਕਾਂ ਦੀ ਹਨਾ ਸਾਰਿਆਂ ਦੀ ਗੱਲ ਮੰਨੀ ਹੈ ਵੀ ਜਿਹੜਾ ਹਨਾ ਉਹ ਸਾਰੇ ਕਹਿੰਦੇ ਸੀਗੇ ਵੀ ਗੇਟ ਨੇੜੇ ਹੋਣਾ ਚਾਹੀਦਾ। ਗੇਟ ਵੈਸੇ ਉਹ ਵੀ ਰਹੂਗਾ ਇੱਥੇ ਵਾਲਾ, ਤੁਹਾਨੂੰ ਉਹ ਵੀ ਆਪਾਂ ਗੇਟ ਦਿਖਾ ਦਾਂਗੇ। ਤੇ ਜਿਹੜਾ ਇਹ ਗੇਟ ਹੈਗਾ ਇੱਥੋਂ ਇਹ ਬਾਈ ਨੇ ਨਵਾਂ ਕਰਿਆ, ਇੱਥੋਂ ਨਾ ਮਿਸਤਰੀਆਂ ਤੋਂ ਕਰਵਾਇਆ। ਬਾਕੀ ਆਪਾਂ ਹੁਣ ਇਹਨਾਂ ਨੂੰ ਇਹ ਗੱਲ ਪੁੱਛਾਂਗੇ ਵੀ ਇਹ ਗੇਟ ਦਾ ਜਿਹੜਾ ਰਾਹ ਹੈਗਾ ਇਹ ਕਿਵੇਂ ਕੱਚਾ ਰਹੂਗਾ ਜਾਂ ਇੱਥੇ ਕੋਈ ਲੋਕ ਟਾਇਲ ਪੈਣੀ ਹੈ ਜਾਂ ਬੂਟੇ ਲੱਗਣੇ ਨੇ। ਤੇ ਹਨਾ ਬਾਕੀ ਕੰਮ ਬਹੁਤ ਚੱਲ ਰਹੇ ਨੇ ਸਾਡੇ ਪਿੰਡ ਦੇ ਵਿੱਚ। ਕੋਈ ਨਾ ਕੋਈ ਹਨਾ ਜਦੋਂ ਕੋਈ ਵੀ ਸਾਨੂੰ ਕੰਮ ਵਧੀਆ ਲੱਗਦਾ ਵੀ ਹਾਂ ਬਾਈ ਨੇ ਚਲੋ ਚੰਗਾ ਕੰਮ ਕਰਿਆ, ਆਪਾਂ ਨਾ ਉਹਦੀ ਤੁਹਾਨੂੰ ਹਨਾ ਵੀਡੀਓ ਕੈਪਚਰ ਕਰਕੇ ਤੁਹਾਡੇ ਸਾਰਿਆਂ ਤੱਕ ਪਹੁੰਚਾਉਣੇ ਆ ਹਨਾ। ਜਿਹੜੇ ਕੋਈ ਵੀ ਜਿਵੇਂ ਆਪਣੇ ਵਿੱਚ ਸੱਜਣ ਬਾਹਰੇ ਬੈਠੇ ਨੇ, ਉਹ ਵੀ ਦੇਖ ਲੈਂਦੇ ਨੇ ਵੀ ਹਨਾ ਸਾਡੇ ਪਿੰਡ ਦੇ ਵਿੱਚ ਕੀ ਕੀ ਕੰਮ ਚੱਲ ਰਹੇ ਨੇ, ਵੀ ਜਿਹੜਾ ਸਾਡੇ ਪਿੰਡ ਦਾ ਸਰਪੰਚ ਹੈ ਹਨਾ, ਜਿਹਨੂੰ ਵੋਟਾਂ ਸਾਡੇ ਘਰਦਿਆਂ ਨੇ ਪਾਈਆਂ ਨੇ, ਪੰਜਾਬ ਬੈਠਿਆਂ ਨੇ, ਵੀ ਉਹ ਵੋਟਾਂ ਸਹੀ ਪਾਈਆਂ ਨੇ, ਉਹ ਖਰਾ ਉਤਰ ਰਿਹਾ, ਜਿਹੜੀਆਂ ਗੱਲਾਂ ਮਤਲਬ ਉਹਨੇ ਪਹਿਲਾਂ ਸਰਪੰਚ ਬਣਨ ਤੋਂ ਕੀਤੀਆਂ ਸੀ ਉਹ ਸਾਰੀਆਂ ਉਹ ਪੂਰੀਆਂ ਕਰ ਰਿਹਾ। ਬਾਕੀ ਆਜੋ ਆਪਾਂ ਹਨਾ ਬਾਈ ਨਾਲ ਗੱਲ ਕਰ, ਤੁਹਾਨੂੰ ਆਪਣੇ ਪਹਿਲਾਂ ਦੱਸਿਆਗਾ ਵੀ ਜਿਹੜੀ ਗੇਟ ਵਾਲੀ ਗੱਲ ਹੈ ਹਨਾ, ਆਪਾਂ ਬਾਕੀ ਬਾਈ ਸਰਪੰਚ ਸਾਹਿਬ ਤੋਂ ਪੁੱਛਦੇ ਹਾਂ। ਕੀ ਹਾਲ ਨੇ ਬਾਈ ਜੀ?
ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਜਿਹੜਾ ਇਹ ਗੇਟ ਵਾਲਾ ਹੈਗਾ ਹਨਾ, ਉਹਦੇ ਬਾਰੇ ਤੁਸੀਂ ਦੱਸੋ ਗੱਲ ਵੀ ਗੇਟ ਜਿਹੜਾ ਪਹਿਲਾਂ ਆਪਣਾ ਹਨਾ ਗੇਟ ਮੈਂ ਇੱਕ ਵਾਰ ਫਰੇਮ ਦੇ ਵਿੱਚ ਦਿਖਾ ਵੀ ਦਿੱਤਾ, ਜਿਹੜਾ ਗੇਟ ਹੈ ਪਹਿਲਾਂ ਵਾਲਾ ਇੱਧਰ ਹੁੰਦਾ ਸੀਗਾ ਤੇ ਹੁਣ ਉਹ ਨਾ ਬਾਈ ਨੇ ਗੇਟ ਇੱਥੇ ਆ ਗਿਆ, ਮਤਲਬ ਜਿਹੜਾ ਸ਼ਮਸ਼ਾਨ ਘਾਟ ਦਾ ਗੇਟ ਹੈ ਉਹ ਨੇੜੇ ਆ ਗਿਆ। ਬਾਕੀ ਹਨਾ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਕਿਵੇਂ ਗੇਟ ਇੱਥੇ ਨੇੜੇ ਹੋਇਆ। ਹਾਂਜੀ ਬਾਈ।
ਗੇਟ ਤਾਂ ਬਾਈ ਉਧਰ ਸੀ ਪਹਿਲਾਂ।
ਹਾਂਜੀ ਬਾਈ।
ਮਤਲਬ ਦੂਰ ਪੈ ਜਾਂਦਾ ਆਪਣੇ, ਬਾਹਰ-ਬਾਹਰ ਆ ਗਏ ਸ਼ਮਸ਼ਾਨ ਘਾਟ।
ਠੀਕ ਹੈ, ਪਿੰਡ ਤੋਂ ਬਾਹਰ ਹੀ ਆ
ਬਹੁਤ ਬਾਹਰ ਆ ਗਏ, ਮਤਲਬ ਡਰੇਨ ਲੰਘ ਕੇ ਆਉਣਾ ਪੈਂਦਾ।
ਠੀਕ ਹੈ।
ਤੇ ਦੂਰ ਪੈਂਦੇ ਸੀ ਥੋੜੇ ਜਿਹੇ, ਤੇ ਗੇਟ ਇੱਧਰ ਸੀ।
ਠੀਕ ਹੈ।
ਤੇ ਲੋਕ ਕਹਿੰਦੇ ਸੀ ਵੀ ਜੇ ਗੇਟ ਇੱਧਰ ਹੋ ਜੇ ਤਾਂ ਆਪਣਾ ਹੀ ਥੋੜੀ ਬਾਟ ਘਟ ਜੂਗੀ।
ਹਾਂ ਹਾਂ, ਠੀਕ ਹੈ।
ਤੇ ਤੁਹਾਨੂੰ ਪਤਾ ਉਦੋਂ ਮੋਢਿਆਂ ਤੇ ਭਾਰ ਚੱਕਿਆ ਹੁੰਦਾ ਬੰਦੇ ਦਾ।
ਹਾਂ ਹਾਂ, ਮੁਰਦੇ ਦਾ ਭਾਰ ਬਹੁਤ
ਦਾ, ਉਦੋਂ ਮਤਲਬ ਔਖਾ ਹੁੰਦਾ ਏਡੀ ਦੂਰ ਤੁਰ ਕੇ ਆਉਣਾ।
ਠੀਕ ਹੈ ਜੀ।
ਮੈਂ ਵੀ ਚੱਲ ਕਿੰਨੇ ਵੀ ਦਸ ਕਰਮਾ ਵੀਹ ਕਰਮਾ ਕਿੰਨਾ ਘਟੇ, ਰਸਤਾ ਤਾਂ ਵਧੀਆ ਸੀ। ਤਾਂ ਕਰਕੇ ਆਪਾਂ ਨੇ ਲੋਕਾਂ ਦੀ ਮੰਗ ਸੀ ਵੀ ਗੇਟ ਨੇੜੇ ਹੋ ਜੇ ਇੱਧਰ, ਤਾਂ ਕਰਕੇ ਆਪਾਂ ਨੇ ਇੱਧਰ ਗੇਟ ਕਰਤਾ।
ਠੀਕ ਹੈ ਬਾਈ ਜੀ। ਇੱਕ ਜਿਹੜਾ ਹਨਾ ਮੰਨ ਲਓ ਹੁਣ ਜਿਵੇਂ ਕਿੱਲਾ ਕਬਾਹੀ ਦਾ ਜਿਹੜਾ ਰਾਹ ਹੋਊਗਾ, ਉਹ ਇਹ ਕੱਚਾ ਰਹੂਗਾ ਜਾਂ ਉਹਦੇ ਵਿੱਚ ਕੋਈ ਲੋਕ ਟਾਇਲ ਜਾਂ ਪੌਦੇ, ਕਿਵੇਂ ਉਹਦਾ ਸਿਸਟਮ ਕੀ ਹੋਊਗਾ?
ਕੱਚਾ ਕਿਹੜਾ ਬਈ? ਆਹ ਗੇਟ ਤੋਂ ਨਾ ਬਈ, ਇੱਥੇ ਤਾਂ ਲੋਕ ਟਾਇਲ ਪਵਾ ਦਾਂਗੇ ਆਪਾਂ ਅੱਗੇ।
ਹਾਂ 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 ਜਿਹੜਾ ਨਵੇਂ ਗੇਟ ਤੋਂ ਆਊਗਾ। ਅੱਛਾ,
ਹਾਂ, ਤਾਂ ਇੱਥੇ ਧੁਰ ਤੱਕ ਇਹਦੇ ਨਾਲ ਕਨੈਕਟ ਕਰ ਦਾਂਗੇ। ਉਹ ਗੇਟ ਤੋਂ ਆ ਰਹੀ ਹੈ ਜਿਹੜੀ, ਆਪਾਂ ਇਹਦੇ ਨਾਲ ਕਨੈਕਟ ਕਰ ਦਾਂਗੇ।
ਠੀਕ ਹੈ। ਜਿਹੜਾ ਇਹ ਪੁਰਾਣਾ ਗੇਟ ਹੈ, ਇਹ ਇੱਥੇ ਮਤਲਬ ਐਵੇਂ ਹੀ ਰਹਿਣਾ ਕਿ ਇਹਨੂੰ ਬੰਦ ਕਰ ਦੋਗੇ?
ਨਾ ਬਈ, ਹਲੇ ਤਾਂ ਹੀ ਆ, ਕੋਈ ਸਲਾਹ ਨਹੀਂ ਹੈਗੀ ਕੋਈ ਬੰਦ ਦੀ।
ਅੱਛਾ, ਪੁਰਾਣਾ ਗੇਟ ਵੀ ਇੱਥੇ ਹੀ ਰਹੂਗਾ।
ਹਾਂ, ਬੰਦ ਤਾਂ ਆਪਾਂ ਫਿਰ ਉਹ ਕਰ ਨਹੀਂ ਸਕਦੇ ਕਿਉਂਕਿ ਵਾਟਰ ਕੂਲਰ ਮੇਨ ਖੇਤਾਂ ਦਾ ਰਸਤਾ ਹੋਊਗਾ ਨਾ, ਤਾਂ ਮੈਂ ਵੀ ਪਾਣੀ ਪੂਣੀ ਪੀਣ ਨੂੰ ਆਪਾਂ ਬੰਦ ਤਾਂ ਕਰ ਨਹੀਂ ਸਕਦੇ।
ਠੀਕ ਹੈ ਬਾਈ, ਠੀਕ ਹੈ।
ਊਂ ਤਾਂ ਹਲੇ ਕੋਈ ਹੈ ਨਹੀਂ ਕੋਈ ਸੋਚਿਆ ਵੀ ਆਪਾਂ ਬੰਦ ਕਰਾਂਗੇ, ਜੇ ਕਰਿਆ ਵੀ ਪਰ ਛੋਟਾ ਕਰ ਦਾਂਗੇ ਜਾਂ ਕਿਵੇਂ ਵੀ ਹੋਇਆ।
ਅੱਛਾ, ਤੁਸੀਂ ਮਤਲਬ ਠੀਕ ਹੈ ਜੀ, ਠੀਕ ਹੈ। ਨਵਾਂ ਗੇਟ ਉਰੇ ਲਾ ਹੀ ਦਿੱਤਾ ਤੁਸੀਂ ਨੇ, ਮਤਲਬ ਵੀ ਉਹ ਗੇਟ ਉੱਥੇ ਉਵੇਂ ਹੀ ਰਹਿ ਜਾਊਗਾ।
ਹਾਂ, ਉਹ ਤਾਂ ਉਵੇਂ ਹੀ ਰਹਿ ਜੂਗਾ, ਇੱਥੇ ਤਾਂ ਆਪਾਂ ਨਵਾਂ ਗੇਟ ਲਾ ਦਾਂਗੇ
ਠੀਕ ਹੈ। ਇਹ ਇੱਕ ਤੁਸੀਂ ਨੇ ਮੈਨੂੰ ਲੱਗਦਾ ਕੋਈ ਸਹੁੰ ਖਾਣ ਵਾਲਾ ਕੰਮ ਤਾਂ ਨਹੀਂ ਕਰਿਆ ਹੋਇਆ ਵੀ ਪੰਜ ਸਾਲ ਮੈਂ ਮਿਸਤਰੀ ਹਟਾਉਣੀ ਨਹੀਂ ਪਿੰਡ ਚੋਂ, ਵੀ ਐਂ ਚੱਲੀ ਜਾਊਗਾ?
ਬਾਈ। ਫਿਰ ਹੁਣ ਕੰਮ ਦੱਸੀ ਜਾਂਦੇ ਨੇ ਲੋਕ, ਹੁਣ ਫਿਰ ਪੂਰੇ ਤਾਂ ਕਰਨੇ ਨੇ, ਫਿਰ ਛਿੱਤਰ ਤਾਂ ਖਾਣੇ ਨਹੀਂ ਹੁਣ ਲੋਕਾਂ ਤੋਂ ਜੇ ਆਪਾਂ ਘਰੇ ਬਹਿ ਜਾਂਗੇ।
ਅੱਛਾ, ਜਿਹੜੇ ਵਾਅਦੇ ਕਰੇ ਨਹੀਂ ਹੋਏ ਤੁਸੀਂ ਨੇ, ਉਹ ਵੀ ਮਤਲਬ ਬਿਨਾਂ ਵਾਅਦੇ ਕਰੇ ਹੋਏ ਵੀ ਤੁਸੀਂ ਕੰਮ ਕਰੀ ਜਾਂਦੇ ਹੋ ਹਨਾ, ਮਤਲਬ ਮਿਸਤਰੀ ਐਂ ਚੱਲੀ ਜਾਂਦਾ। ਮੈਂ ਤਾਂ ਜਦੋਂ ਦੇਖਦਾ ਮਿਸਤਰੀ ਦਾ ਕੰਮ ਹੋ ਹੀ ਰਿਹਾ ਹੁੰਦਾ ਪਿੰਡ ਦੇ ਵਿੱਚ।
ਹਾਂ ਬਈ, ਮਿਸਤਰੀ ਤਾਂ ਚੱਲੀ ਜਾਂਦੇ ਨੇ, ਫਿਰ ਕੰਮ ਨਿਕਲ ਹੀ ਜਾਂਦੇ ਨੇ ਪਿੰਡ ਦੇ। ਹੁਣ ਕਿਵੇਂ ਆਹ ਹੋ ਗਿਆ, ਗਾਹਾਂ ਹੋਰ ਲੋਕ ਦੱਸ ਦਿੰਦੇ ਨੇ ਆਹ ਕੰਮ ਕਰਾਉਣ ਵਾਲਾ, ਫਿਰ ਉੱਧਰ।
ਅੱਛਾ, ਇੱਕ ਤੁਸੀਂ ਹਨਾ, ਹਾਂ, ਜਿਹੜਾ ਮੈਨੂੰ ਆ ਸ਼ੈੱਡ ਵਾਲਾ, ਆਪਾਂ ਉੱਥੇ ਹੀ ਵਗ ਚੱਲਦੇ ਹਾਂ ਸ਼ੈੱਡ ਲਵੇ, ਉੱਥੇ ਜਾ ਕੇ ਦੱਸੋ ਵੀ ਜਿਹੜਾ ਇਹ ਕਿਵੇਂ ਬੈਠਣ ਵਾਲਾ ਵੀ ਸ਼ੈੱਡ ਪਾਇਆ ਜਿਹੜਾ, ਇਹ ਪਹਿਲਾਂ ਤਾਂ ਹੁੰਦਾ ਨਹੀਂ ਸੀਗਾ, ਹੁਣ ਪਾਇਆ ਤੁਸੀਂ, ਉਹਦੇ ਬਾਰੇ ਦੱਸੋ।
ਹਾਂ ਬਈ, ਇਹ ਸ਼ੈੱਡ ਵੀ ਆ ਵੀ ਕਿਹੜੇ ਤੇ ਇਹ ਵੀ ਹਾਲਤ ਬਹੁਤ ਖਰਾਬ ਹੋ ਗਈ ਸੀ ਇਹਨਾਂ ਦੀ, ਇਹ ਵੀ ਆਪਾਂ ਨੇ ਨਵੇਂ ਪਵਾਏ ਸੀ ਤੇ ਇੱਕ ਇਹ ਅੱਡ ਬੈਠਣ ਨੂੰ ਪਵਾਤਾ ਸੀ ਆਪਾਂ ਨੇ।
ਠੀਕ ਹੈ, ਠੀਕ ਹੈ,
ਹਾਂ ਹਾਂ
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ। ਚਲੋ ਮੈਂ ਤਾਂ ਹਨਾ ਇਹੀ ਹਰੇਕ ਵੀਡੀਓ ਦੇ ਵਿੱਚ ਉਮੀਦ ਕਰਦਾ ਹੁੰਦਾ ਵੀ ਕੰਮ ਨੇ ਜਿਹੜੇ ਇੱਕ ਤਾਂ ਮਿਸਤਰੀ ਨਾਲ ਆਪਣੇ ਪਿੰਡ ਦੇ ਵਿੱਚ ਆਵੇ ਲਗਾਤਾਰ ਚੱਲਦਾ ਰਹੇ ਤੇ ਕੰਮ ਹਨਾ ਚਲੋ ਵਧੀਆ ਬਣ ਰਹੇ ਨੇ। ਤੁਸੀਂ ਮੰਨ ਲਓ ਵੀ ਹਨਾ ਪਹਿਲਾਂ ਕਿੰਨੇ ਸਾਲਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ, ਚਲੋ ਉਹ ਵੀ ਹੋਏ ਨੇ, ਪਰ ਜਿਹੜੇ ਮਹੀਨਿਆਂ ਦੇ ਵਿੱਚ ਆ ਆਹ ਮਹੀਨਿਆਂ ਦੇ ਵਿੱਚ ਕੰਮ ਹੋ ਗਏ, ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੋ ਗਏ।
ਬਾਬਾ ਜੀ, ਲੋਕਾਂ ਦਾ ਸਾਥ ਦਿੱਤਾ ਸੀ, ਉਹਦਾ ਮਿਲਿਆ ਆਪਾਂ ਨੂੰ, ਕੰਮ ਕਰਨ ਜੋਗੇ ਹੋ ਗਏ ਤੇ ਪਰਮਾਤਮਾ ਕਰਾਈ ਜਾਂਦਾ ਬਈ।
ਠੀਕ ਹੈ, ਠੀਕ ਹੈ। ਇੱਕ ਹਨਾ ਇੱਕ ਆਪਣੇ ਬਾਈ ਤੋਂ ਹਨਾ ਲਵੇ ਵਾਲੇ ਤੋਂ ਵੀ ਰਿਵਿਊ ਲੈਂਦੇ ਆ। ਇਹ ਕਹਿੰਦੇ ਵੀ ਸਾਨੂੰ ਜਦੋਂ ਹਨਾ ਇਹ ਮੁੰਡਾ ਸਾਡਾ ਬਾਹਰ ਹੀ ਰਹਿੰਦਾ ਕਦੇ ਹਨਾ ਪਟਿਆਲੇ, ਕਦੇ ਚੰਡੀਗੜ੍ਹ, ਆਪਾਂ ਇਹਨੂੰ ਪੁੱਛਦੇ ਆਂ ਵੀ ਤੈਨੂੰ ਹਨਾ ਜਿਹੜੇ ਲੋਕ ਨੇ ਵੀਡੀਓ ਦੇਖ ਕੇ ਉਹ ਕੀ ਕਹਿੰਦੇ ਹੁੰਦੇ ਨੇ ਬਾਹਰ ਪਿੰਡਾਂ ਵਾਲੇ।
ਬਾਈ ਬਹੁਤ ਵਧੀਆ ਕਹਿੰਦੇ ਨੇ, ਜਦੋਂ ਕੋਈ ਆਸ-ਪਾਸ ਦੇ ਪਿੰਡਾਂ ਦੇ ਪੁੱਛਦੇ ਨੇ ਵੀ ਤੁਹਾਡੇ ਪਿੰਡ 'ਚ ਕੰਮ ਨਹੀਂ ਰੁਕ ਰਹੇ, ਤਾਂ ਬਹੁਤ ਚੰਗਾ ਲੱਗਦਾ।
ਅੱਛਾ ਅੱਛਾ ਅੱਛਾ
ਵੈਸੇ ਬਾਈ ਦੀ ਜਿਹੜੀ ਦੋ ਢਾਈ ਸਾਲ ਪਹਿਲਾਂ ਸੋਚ ਸੀ, ਹੁਣ ਗਰਾਊਂਡ ਲੈਵਲ ਤੇ ਆ ਕੇ ਉਹ ਕੰਮ ਕਰ ਰਹੀ ਆ, ਤੇ ਇਹਦੇ ਨਾਲ ਮੈਨੂੰ ਕੀ ਸਾਰੇ ਪਿੰਡੋਂ ਨਹੀਂ ਬਹੁਤ ਚੰਗਾ ਲੱਗ ਰਿਹਾ।
ਅੱਛਾ ਅੱਛਾ, ਠੀਕ ਹੈ ਬਾਈ, ਠੀਕ ਹੈ।
ਹਾਂਜੀ,
ਜਦੋਂ ਵੀਡੀਓ ਦੇਖਦੇ ਨੇ ਹਨਾ ਤੇਰੇ ਮਿੱਤਰ ਬਾਹਰਲੇ ਕੋਈ ਹਨਾ ਜਿਹੜੇ ਸ਼ਹਿਰਾਂ 'ਚ ਮਿਲਦੇ ਨੇ, ਉਹ ਵੀ ਵੀਡੀਓ ਦੇਖਦੇ ਨੇ, ਉਹ ਤੈਨੂੰ ਕਹਿੰਦੇ ਨੇ ਵੀ ਜਿਹੜਾ ਤੁਹਾਡੇ ਪਿੰਡ ਵਾਲਾ ਮੁੰਡਾ ਵਧੀਆ ਕੰਮ ਕਰ।
ਵੀ ਇਹੋ ਜਿਹੀ ਕਿ ਇਹੋ ਜਿਹੀ ਕਿਹੋ ਜਿਹੀ ਗਿੱਦੜ ਸਿੰਗੀ ਹੈਗੀ ਤੁਹਾਨੂੰ ਵੀ ਜਿਹੜਾ ਕੰਮ ਰੁਕ ਹੀ ਨਹੀਂ ਰਿਹਾ, ਕਿੱਥੋਂ ਪੈਸੇ ਲਾਈ ਜਾਂਦਾ।
ਅੱਛਾ ਅੱਛਾ ਅੱਛਾ, ਵੀ ਕਿੱਥੋਂ ਪੈਸੇ ਲਾਈ ਜਾਂਦਾ ਮੁੰਡਾ।
ਮੈਂ ਇਹ ਤਾਂ ਰੱਬ ਦੇ ਰਿਹਾ, ਰੱਬ ਵਰਗਾ ਸਾਡਾ ਹਰਪਾਲ ਚੀਮਾ ਜੀ ਨੇ ਜਿਹੜਾ ਸਾਨੂੰ ਬਾਰ-ਬਾਰ ਸਾਨੂੰ ਕੋਈ ਸਾਨੂੰ ਨਾ ਨਹੀਂ ਕਰ ਰਹੇ।
ਠੀਕ ਹੈ, ਠੀਕ ਹੈ। ਹਾਂ, ਅੱਛਾ, ਮਤਲਬ ਜਿਹੜੀ ਕੋਈ ਗ੍ਰਾਂਟ ਮੰਗਦੇ ਉਹੀ ਮਿਲ ਜਾਂਦੀ ਹੈ।
ਮੈਂ ਕਹਿੰਦਾ ਗ੍ਰਾਂਟ ਮੰਗਣ ਸਾਰੀ ਮਿਲਦੀ ਆ ਸਾਨੂੰ ਲੋਕਾਂ ਨੂੰ।
ਠੀਕ ਹੈ, ਠੀਕ। ਰਿਕੁਐਸਟ ਕਰਨੀ ਚਾਹੀਦੀ ਹੈ ਵੀ ਸਾਡੇ ਪਿੰਡ ਦੇ ਵਿੱਚ ਆਹ ਚੀਜ਼ ਦੀ ਲੋੜ ਹੈ ਹਨਾ।
ਵੈਸੇ ਢੰਗ ਨਹੀਂ ਹੈਗਾ ਮੰਗਣ ਦਾ ਲੋਕਾਂ ਨੂੰ, ਬਸ ਲੋਕਾਂ ਦੀ ਸੋਚ ਹਜੇ ਵੀ ਜ਼ਿਆਦਾਤਰ ਉੱਥੇ ਹੀ ਖੜੀ ਹੈ ਜਿਵੇਂ ਪਹਿਲਾਂ ਵਾਲੇ ਸਰਪੰਚਾਂ ਦੀ ਸੀ।
ਹੂੰ, ਠੀਕ ਹੈ, ਠੀਕ ਹੈ।
ਬਟ ਬਾਈ ਦੀ ਆਈ ਇਹਦੀ ਸੋਚ ਸਿਰਫ ਗਰਾਊਂਡ ਲੈਵਲ ਤੇ ਆ ਕੇ ਕੰਮ ਕਰ ਰਹੀ ਹੈ ਹੁਣ।
ਠੀਕ ਹੈ ਬਾਈ ਜੀ, ਠੀਕ ਹੈ। ਚਲੋ ਵਧੀਆ, ਬਾਕੀ ਆਪਾਂ ਹਨਾ ਤੁਹਾਨੂੰ ਜਿਹੜੇ ਜਿਹੜੇ ਨਵੇਂ ਕੰਮ ਹੋਈ ਜਾਣਗੇ ਹਨਾ, ਸਾਰੇ ਦਿਖਾਈ ਜਾਵਾਂਗੇ। ਤੇ ਤੁਸੀਂ ਹਨਾ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ, ਕਿਉਂਕਿ ਜਦੋਂ ਸਾਡੇ ਪਿੰਡ ਦੇ ਵਿੱਚ ਕੰਮ ਹੁੰਦੇ ਨੇ ਹਨਾ, ਜਿਵੇਂ ਆਹ ਦੇਖੋ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜਾ ਸ਼ੈੱਡ ਹੈ ਇਹ ਹਨਾ ਲੋਕਾਂ ਨੂੰ ਬੈਠਣ ਵਾਸਤੇ ਹੁਣ ਬਣਿਆ ਹੈਗਾ ਸ਼ਮਸ਼ਾਨ ਘਾਟ ਦੇ ਵਿੱਚ।
ਮੈਂ।
ਤੇ ਜੇ ਤੁਸੀਂ ਹਨਾ ਸਾਡੇ ਚੈਨਲ ਨੂੰ ਫੋਲੋ ਕਰੋਗੇ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋਗੇ, ਜਿਹੜੇ ਤੁਹਾਡੇ ਪਿੰਡਾਂ ਦੇ ਸਰਪੰਚ ਨੇ ਹਨਾ, ਨਵੇਂ ਮੁੰਡੇ ਨੇ ਭਾਵੇਂ ਪੁਰਾਣੇ ਨੇ, ਉਹ ਇਹੀਆਂ ਚੀਜ਼ਾਂ ਦੇਖ ਕੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਤਲਬ ਕੰਮ ਕਰਨ ਦੀ ਜਿਹੜੀ ਅੰਦਰ ਭਾਵਨਾ ਜਾਗੂਗੀ। ਤਾਂ ਤੁਸੀਂ ਹਨਾ ਸਾਡੀ ਵੀਡੀਓ ਨੂੰ ਉਹ ਸਰਪੰਚਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਉਹ ਵੀ ਤੁਹਾਡੇ ਪਿੰਡ ਵਿੱਚ ਵਧੀਆ ਤੋਂ ਵਧੀਆ ਕੰਮ ਕਰਨ। ਠੀਕ ਹੈ ਬਾਈ ਜੀ।